ਵੀਡੀਓਗ੍ਰਾਫੀ ਪਈ ਜਾਨ ਤੇ ਭਾਰੀ। ਵੀਡੀਓਗ੍ਰਾਫੀ ਕਰਦੇ ਸਮੇਂ ਹੋਈ ਨੌਜਵਾਨ ਦੀ ਦਰਦਨਾਕ ਮੌਤ, ਸਿਰ ਹੋਇਆ ਧੜ ਤੋਂ ਅਲੱਗ। ਜੀ ਹਾਂ, ਦੱਸ ਦਈਏ ਕਿ ਇਸ ਵੇਲੇ ਮੋਹਾਲੀ ਤੋਂ ਇੱਕ ਅਜਿਹੀ ਘਟਨਾ ਸਾਹਮਣੇ ਆ ਰਹੀ ਹੈ ਜਿਹੜੀ ਕਿ ਬੇਹੱਦ ਦਰਦਨਾਕ ਹੈ ਅਤੇ ਇਸ ਨੂੰ ਦੇਖ ਕੇ ਹਰ ਕਿਸੇ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਨੇ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਮੁਤਾਬਕ ਮੋਹਾਲੀ ਦੇ ਨਇਆ ਗਾਂਵ ਦੇ ਨੇੜੇ ਪੈਂਦੇ ਪਿੰਡ ਸਿੰਘਾ ਦੇਵੀ ਦੇ ਵਿੱਚ ਇੱਕ ਵਿਆਹ ਸਮਾਗਮ ਚੱਲ ਰਿਹਾ ਸੀ, ਜਿਸ ਦਾ ਕਿ ਹੁਣ ਲੇਡੀ ਸੰਗੀਤ ਪ੍ਰੋਗਰਾਮ ਚੱਲ ਰਿਹਾ ਸੀ, ਜਿਸ ਦੇ ਲਈ ਨੌਜਵਾਨ ਜਿਹੜੇ ਕਿ ਮੋਹਾਲੀ ਤੋਂ ਹੀ ਸਨ, ਫੋਟੋਗ੍ਰਾਫੀ ਕਰਨ ਦੇ ਲਈ, ਵੀਡੀਓਗ੍ਰਾਫੀ ਕਰਨ ਦੇ ਲਈ ਆਏ ਹੋਏ ਸਨ ਤੇ ਇਸ ਵੀਡੀਓਗ੍ਰਾਫੀ ਦੇ ਦੌਰਾਨ ਇੱਕ ਨੌਜਵਾਨ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਇਹ ਸਮਾਗਮ ਘਰ ਦੀ ਦੂਜੀ ਮੰਜ਼ਿਲ ਤੇ ਚੱਲ ਰਿਹਾ ਸੀ, ਜਿੱਥੇ ਕਿ ਇਹ ਵੀਡੀਓਗ੍ਰਾਫੀ ਕਰਨ ਵਾਲਾ ਨੌਜਵਾਨ ਪਹੁੰਚਿਆ ਸੀ ਤੇ ਗਿਆਰਾਂ ਕੇਵੀ ਲਾਈਨ ਨੇ ਉਸ ਨੂੰ ਆਪਣੇ ਵੱਲ ਖਿੱਚ ਲਿਆ, ਜਿਸ ਕਾਰਨ ਉਹ ਤਾਰਾਂ ਦੀ ਚਪੇਟ ਦੇ ਵਿੱਚ ਆ ਗਿਆ ਤੇ ਕਰੰਟ ਲੱਗਣ ਦੇ ਨਾਲ ਉਸ ਦੀ ਬੇਹੱਦ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ। ਦੱਸ ਦਈਏ ਕਿ ਮ੍ਰਿਤਕ ਦੀ ਪਛਾਣ ਜਤਿੰਦਰ ਜੈਨ ਉਰਫ ਜਤਿਨ ਦੇ ਵਜੋਂ ਹੋਈ ਹੈ, ਜਿਸ ਦੀ ਉਮਰ ਬੱਤੀ ਸਾਲ ਦੱਸੀ ਜਾ ਰਹੀ ਹੈ ਤੇ ਐਮ ਕੇ ਸਟੂਡੀਓਜ਼ ਨਾਮ ਤੋਂ ਇਹ ਆਪਣਾ ਸਟੂਡੀਓ ਚਲਾਉਂਦਾ ਸੀ ਤੇ ਮੋਹਾਲੀ ਦੇ ਫੇਜ਼ ਨੌ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਿਹਾ ਸੀ। ਇੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਇੱਥੋਂ ਦੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਹੈ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਜਦੋਂ ਇਹ ਨੌਜਵਾਨ ਤਾਰਾਂ ਦੀ ਚਪੇਟ ਦੇ ਵਿੱਚ ਆਇਆ, ਇਸ ਨੂੰ ਕਰੰਟ ਲੱਗਿਆ ਤਾਂ ਇਸ ਦਾ ਸਿਰ ਧੜ ਦੇ ਨਾਲੋਂ ਅਲੱਗ ਹੋ ਗਿਆ ਤੇ ਧੜ ਦਾ ਉੱਪਰਲਾ ਹਿੱਸਾ ਤਾਂ ਬਿਲਕੁਲ ਹੀ ਸੜ ਗਿਆ, ਜਿਸ ਦੇ ਕਾਰਨ ਉਸ ਦੀ ਗਰਦਨ ਤੋਂ ਕੱਟ ਲੱਗ ਗਿਆ ਤੇ ਉਸ ਦਾ ਸਿਰ ਟੁੱਟ ਕੇ ਜ਼ਮੀਨ ਤੇ ਡਿੱਗ ਪਿਆ। ਇਸ ਤੋਂ ਬਾਅਦ ਇਸ ਪਰਿਵਾਰ ਨੇ ਅਤੇ ਆਸ-ਪਾਸ ਦੇ ਲੋਕਾਂ ਨੇ ਬਿਜਲੀ ਵਿਭਾਗ ਨੂੰ ਜਾਣਕਾਰੀ ਦਿੱਤੀ ਤੇ ਬਿਜਲੀ ਅਧਿਕਾਰੀ ਤੁਰੰਤ ਹੀ ਮੌਕੇ ਤੇ ਪਹੁੰਚ ਗਏ। ਉਹਨਾਂ ਨੇ ਏਰੀਏ ਦੀ ਤੇ ਇਸ ਪਿੰਡ ਦੀ ਪੂਰੀ ਦੀ ਪੂਰੀ ਬਿਜਲੀ ਸਪਲਾਈ ਬੰਦ ਕਰਕੇ ਇਸ ਨੌਜਵਾਨ ਨੂੰ ਤਾਰਾਂ ਦੀ ਚਪੇਟ ਚੋਂ ਬਾਹਰ ਕੱਢਿਆ, ਪਰੰਤੂ ਉਸ ਵਕਤ ਤੱਕ ਇਸ ਨੌਜਵਾਨ ਦੀ ਮੌਤ ਹੋ ਚੁੱਕੀ ਸੀ। ਜੀ ਹਾਂ, ਦੱਸ ਦਈਏ ਕਿ ਇਹ ਹਾਦਸਾ ਇੰਨਾ ਭਿਆਨਕ ਸੀ ਕਿ ਜਿਸ ਨੇ ਵੀ ਇਸ ਹਾਦਸੇ ਨੂੰ ਦੇਖਿਆ, ਹਰ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਆਏ, ਹਰ ਅੱਖ ਨਮ ਹੋਈ। ਇੱਥੇ ਪਰਿਵਾਰ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਪਿਛਲੇ ਸਾਲ ਵੀ ਇਸ ਮ੍ਰਿਤਕ ਜਤਿੰਦਰ ਜੈਨ ਦਾ ਇੱਕ ਭਿਆਨਕ ਸੜਕੀ ਹਾਦਸਾ ਹੋਇਆ ਸੀ, ਜਿਸ ਦੇ ਵਿੱਚ ਇਸ ਦੀ ਬਾਂਹ ਟੁੱਟ ਗਈ ਸੀ ਤੇ ਡਾਕਟਰਾਂ ਨੇ ਆਪਰੇਸ਼ਨ ਕਰਕੇ ਇੱਕ ਰੋਡ ਇਸ ਦੀ ਬਾਂਹ ਦੇ ਵਿੱਚ ਪਾਈ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਦੋਂ ਵੀ ਜਤਿਨ ਜੈਨ ਦੀ ਜਾਨ ਬੜੀ ਮੁਸ਼ਕਲ ਨਾਲ ਬਚੀ ਸੀ, ਪਰੰਤੂ ਹੁਣ ਇੱਕ ਵਾਰ ਫਿਰ ਮੌਤ ਨੇ ਉਸ ਨੂੰ ਆਪਣੀ ਚਪੇਟ ਦੇ ਵਿੱਚ ਲੈ ਲਿਆ ਤੇ ਦਰਦਨਾਕ ਤਰੀਕੇ ਦੇ ਨਾਲ ਉਸ ਨੂੰ ਇਹ ਮੌਤ ਆਈ ਹੈ। ਦੱਸ ਦਈਏ ਕਿ ਇਸ ਵੇਲੇ ਦੀ ਮੋਹਾਲੀ ਤੋਂ ਦਰਦਨਾਕ ਘਟਨਾ ਹੈ, ਜਿਸ ਨੂੰ ਦੇਖ ਕੇ ਹਰ ਕਿਸੇ ਦੀ ਅੱਖ ਵਿੱਚ ਹੰਝੂ ਆਏ ਨੇ ਤੇ ਇੱਕ ਫੋਟੋਗ੍ਰਾਫਰ, ਇੱਕ ਵੀਡੀਓਗ੍ਰਾਫਰ ਜਤਿਨ ਜੈਨ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ।